ਉਹ ਭਰਾਵਾ, ਵਲੌਗ ਲੈ ਕੇ ਆ ਗਿਆ ਸਿੱਧਾ ਹੀ।
ਸਤਿ ਸ਼੍ਰੀ ਅਕਾਲ ਭਲਵਾਨ ਜੀ। ਭਲਵਾਨ ਜੀ, ਬਾਹਰੋਂ ਕਦੋਂ ਆਏ ਫਿਰ ਆਪਾਂ ਹੁਣ?
ਹੋ ਗਏ 3-4 ਦਿਨ।
3-4 ਦਿਨ ਹੋ ਗਏ ਆ। ਠੀਕ ਆ। ਅੱਜ ਖੇਡਣਾ ਭਲਵਾਨ ਜੀ ਤੇ ਨਹੀਂ ਅਜੇ?
ਨਹੀਂ, ਨਹੀਂ, ਹਜੇ ਨਹੀਂ ਖੇਡਣਾ। 10 ਤਰੀਕ ਤੋਂ ਬਾਅਦ ਖੇਡਾਂਗੇ ਬਾਈ।
ਠੀਕ।
10 ਤਰੀਕ ਤੋਂ ਬਾਅਦ ਛੰਨਾ ਵਾਲਾ, ਛੰਨਾ ਵਾਲਾ ਭੂਰੀ ਹੋਊਗੀ।
ਹਾਂਜੀ, ਸਹੀ ਗੱਲ ਆ।
ਕੋਈ ਨਹੀਂ।
ਕੋਈ ਨਾ ਵੀਰ ਜੀ, ਪੁੱਛ ਲਓ, ਕੋਈ ਚੱਕਰ ਨਹੀਂ ਆ।
ਮੈਂ ਭਲਵਾਨ ਇੱਕ ਕੁਐਸਚਨ ਆ ਪੁੱਛਣਾ ਚਾਹੁੰਦਾ, ਮੱਖਣ ਭਲਵਾਨ ਦਾ ਪੇਜ ਆ। ਹਾਂਜੀ। YouTube ਦਾ। ਭਲਵਾਨ ਇਹ ਪੁੱਛਣਾ ਚਾਹੁੰਦਾ ਵਾ ਕਿ ਮੈਂ ਪੁੱਛਦਾ ਹੁਣ, ਭਲਵਾਨ ਦਾ ਵਿਆਹ ਹੋ ਗਿਆ ਕਿ ਨਹੀਂ ਹੋ ਗਿਆ? ਉਹ ਤੇ ਵੀਰ ਜਦੋਂ ਵਿਆਹ ਹੋ ਗਿਆ ਨਾ, ਸੱਚੀ, ਜਦੋਂ ਮੈਂ ਦਾਰੂ ਪੀ
ਨਹੀਂ ਭਲਵਾਨ ਜੀ, ਅਜੇ ਵਿਆਹ ਨਹੀਂ ਹੋਇਆ ਭਲਵਾਨ ਦਾ।
ਨਹੀਂ, ਉਹ ਤਾਂ ਸਾਨੂੰ ਪਤਾ ਸੀ ਨਹੀਂ ਹੋਇਆ।
ਅੱਗੇ ਬੜਾ ਕਿਸੇ ਦਾ ਭਲਵਾਨ ਕਹਿੰਦਾ, ਮੇਰੇ ਦਿਲ ਤੇ ਲੱਗ ਜਾਣੀ ਜਿੱਦਣ ਤੁਹਾਡਾ ਵਿਆਹ ਹੋ ਗਿਆ।
ਮੈਂ ਵੀ ਕੁਆਰਾ ਹਾਂ, ਕੋਈ ਚੱਕਰ ਨਹੀਂ।
ਸਹੀ ਗੱਲ, ਹੌਸਲਾ ਦੇ ਦਿੰਦੇ ਆ ਵਾ।
ਬੰਦੇ ਕੁਆਰੇ ਬੈਠੇ ਆ। ਹਾਂ।